ਚਲਦੇ ਸ਼ੋਅ ਦੇ ਵਿੱਚ ਫੈਨ ਨੇ Diljit Dosanjh ਦੇ ਵੱਲ ਵਗਾ ਕੇ ਮਾਰਿਆ ਫੋਨ, ਆਖਰ ਕੀ ਹੋਇਆ ਤੁਹਾਨੂੰ ਦੱਸਦੇ ਹਾਂ। ਸੋ ਬੀਤੇ ਦਿਨੀ ਸਟੇਜ ਦੇ ਉੱਤੇ ਗਾਉਂਦਿਆਂ ਪੰਜਾਬੀ ਗਾਇਕ ਕਰਨ ਔਜਲਾ ਉੱਤੇ ਇੱਕ ਨੌਜਵਾਨ ਦੇ ਵੱਲੋਂ ਜੁੱਤਾ ਸੁੱਟਿਆ ਗਿਆ ਸੀ, ਜਿਸ ਤੋਂ ਬਾਅਦ ਇਸ ਘਟਨਾ ਦੀ ਬੇਹੱਦ ਨਿੰਦਿਆ ਕੀਤੀ ਗਈ ਸੀ। ਬੂਟ ਸਿੱਧਾ ਗਾਇਕ ਦੇ ਚਿਹਰੇ ਦੇ ਉੱਤੇ ਜਾ ਲੱਗਾ ਸੀ। ਇਸ ਦੌਰਾਨ ਗੁੱਸੇ ਦੇ ਨਾਲ ਲਾਲ ਪੀਲੇ ਹੋਏ ਗਾਇਕ ਨੇ ਸ਼ੋਅ ਅੱਧ ਵਿਚਾਲੇ ਹੀ ਬੰਦ ਕਰ ਦਿੱਤਾ ਸੀ। ਹੁਣ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ Diljit Dosanjh ਦੇ ਨਾਲ ਅਨੋਖੀ ਘਟਨਾ ਵਾਪਰੀ ਹੈ। ਚੱਲਦੇ ਸ਼ੋਅ ਦੇ ਦੌਰਾਨ ਫੈਨ ਨੇ ਸਟੇਜ ਦੇ ਉੱਤੇ ਕੋਈ ਚੀਜ਼ ਵਗਾ ਕੇ ਮਾਰੀ। ਦੱਸ ਦਈਏ ਕਿ ਦਿਲਜੀਤ ਦਾ ਸ਼ੋਅ ਪੈਰਿਸ ਦੇ ਵਿੱਚ ਚੱਲ ਰਿਹਾ ਸੀ। ਇਸ ਸ਼ੋਅ ਦੇ ਦੌਰਾਨ ਇੱਕ ਫੈਨ ਨੇ ਸਟੇਜ ਦੇ ਉੱਤੋਂ ਦਿਲਜੀਤ ਦੇ ਵੱਲ ਆਪਣਾ ਫੋਨ ਵਗਾ ਕੇ ਮਾਰਿਆ। ਹਾਲਾਂਕਿ ਇਹ ਫੋਨ ਦਿਲਜੀਤ ਤੇ ਵੱਜਿਆ ਨਹੀਂ, ਪਰ ਉਹ ਇਸ ਨੂੰ ਦੇਖ ਕੇ ਡਰ ਗਿਆ। ਦਿਲਜੀਤ ਨੇ ਪਹਿਲਾਂ ਤਾਂ ਉਸ ਫੋਨ ਨੂੰ ਪੈਰ ਦੇ ਨਾਲ ਸਟੇਜ ਤੋਂ ਹੇਠਾਂ ਸੁੱਟਣ ਦੀ ਕੋਸ਼ਿਸ਼ ਕੀਤੀ ਅਤੇ ਫਿਰ ਦਿਲਜੀਤ ਨੇ ਸਟੇਜ ਤੇ ਫੋਨ ਸੁੱਟਣ ਵਾਲੇ ਫੈਨ ਤੇ ਗੁੱਸਾ ਕਰਨ ਦੀ ਬਜਾਏ ਉਸ ਦੇ ਨਾਲ ਪਿਆਰ ਨਾਲ ਗੱਲ ਕੀਤੀ। ਇੰਨਾ ਹੀ ਨਹੀਂ, ਦਿਲਜੀਤ ਨੇ ਉਸ ਦਰਸ਼ਕ ਨੂੰ ਆਪਣੀ ਜੈਕਟ ਉਤਾਰ ਕੇ ਗਿਫਟ ਕਰ ਦਿੱਤੀ ਅਤੇ ਬੋਲਿਆ ਕਿ I love you. Social media ਦੇ ਉੱਤੇ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਹਾਲਾਂਕਿ ਲਗਾਤਾਰ ਅਜਿਹੀਆਂ ਘਟਨਾ ਵਾਪਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਪੂਰੇ ਵਿਸ਼ੇ ਨੂੰ ਦੇਖਦੇ ਹਾਂ ਤੁਸੀਂ ਆਪਣੇ ਕੀ ਕਮੈਂਟ ਦੇਣਾ ਚਾਹੋਗੇ? ਆਪਣੇ ਕਮੈਂਟ ਕਮੈਂਟ ਬਾਕਸ ਰਾਹੀਂ ਜ਼ਰੂਰ ਸਾਂਝੇ ਕਰਨਾ। ਚਲਦੇ ਸ਼ੋਅ ਦੇ ਵਿੱਚ ਫੈਨ ਨੇ Diljit Dosanjh ਦੇ ਵੱਲ ਵਗਾ ਕੇ ਮਾਰਿਆ ਫੋਨ, ਆਖਰ ਕੀ ਹੋਇਆ ਤੁਹਾਨੂੰ ਦੱਸਦੇ ਹਾਂ। ਸੋ ਬੀਤੇ ਦਿਨੀ ਸਟੇਜ ਦੇ ਉੱਤੇ ਗਾਉਂਦਿਆਂ ਪੰਜਾਬੀ ਗਾਇਕ ਕਰਨ ਔਜਲਾ ਉੱਤੇ ਇੱਕ ਨੌਜਵਾਨ ਦੇ ਵੱਲੋਂ ਜੁੱਤਾ ਸੁੱਟਿਆ ਗਿਆ ਸੀ, ਜਿਸ ਤੋਂ ਬਾਅਦ ਇਸ ਘਟਨਾ ਦੀ ਬੇਹੱਦ ਨਿੰਦਿਆ ਕੀਤੀ ਗਈ ਸੀ। ਬੂਟ ਸਿੱਧਾ ਗਾਇਕ ਦੇ ਚਿਹਰੇ ਦੇ ਉੱਤੇ ਜਾ ਲੱਗਾ ਸੀ। ਇਸ ਦੌਰਾਨ ਗੁੱਸੇ ਦੇ ਨਾਲ ਲਾਲ ਪੀਲੇ ਹੋਏ ਗਾਇਕ ਨੇ ਸ਼ੋਅ ਅੱਧ ਵਿਚਾਲੇ ਹੀ ਬੰਦ ਕਰ ਦਿੱਤਾ ਸੀ। ਹੁਣ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ Diljit Dosanjh ਦੇ ਨਾਲ ਅਨੋਖੀ ਘਟਨਾ ਵਾਪਰੀ ਹੈ। ਚੱਲਦੇ ਸ਼ੋਅ ਦੇ ਦੌਰਾਨ ਫੈਨ ਨੇ ਸਟੇਜ ਦੇ ਉੱਤੇ ਕੋਈ ਚੀਜ਼ ਵਗਾ ਕੇ ਮਾਰੀ। ਦੱਸ ਦਈਏ ਕਿ ਦਿਲਜੀਤ ਦਾ ਸ਼ੋਅ ਪੈਰਿਸ ਦੇ ਵਿੱਚ ਚੱਲ ਰਿਹਾ ਸੀ। ਇਸ ਸ਼ੋਅ ਦੇ ਦੌਰਾਨ ਇੱਕ ਫੈਨ ਨੇ ਸਟੇਜ ਦੇ ਉੱਤੋਂ ਦਿਲਜੀਤ ਦੇ ਵੱਲ ਆਪਣਾ ਫੋਨ ਵਗਾ ਕੇ ਮਾਰਿਆ। ਹਾਲਾਂਕਿ ਇਹ ਫੋਨ ਦਿਲਜੀਤ ਤੇ ਵੱਜਿਆ ਨਹੀਂ, ਪਰ ਉਹ ਇਸ ਨੂੰ ਦੇਖ ਕੇ ਡਰ ਗਿਆ। ਦਿਲਜੀਤ ਨੇ ਪਹਿਲਾਂ ਤਾਂ ਉਸ ਫੋਨ ਨੂੰ ਪੈਰ ਦੇ ਨਾਲ ਸਟੇਜ ਤੋਂ ਹੇਠਾਂ ਸੁੱਟਣ ਦੀ ਕੋਸ਼ਿਸ਼ ਕੀਤੀ ਅਤੇ ਫਿਰ ਦਿਲਜੀਤ ਨੇ ਸਟੇਜ ਤੇ ਫੋਨ ਸੁੱਟਣ ਵਾਲੇ ਫੈਨ ਤੇ ਗੁੱਸਾ ਕਰਨ ਦੀ ਬਜਾਏ ਉਸ ਦੇ ਨਾਲ ਪਿਆਰ ਨਾਲ ਗੱਲ ਕੀਤੀ। ਇੰਨਾ ਹੀ ਨਹੀਂ, ਦਿਲਜੀਤ ਨੇ ਉਸ ਦਰਸ਼ਕ ਨੂੰ ਆਪਣੀ ਜੈਕਟ ਉਤਾਰ ਕੇ ਗਿਫਟ ਕਰ ਦਿੱਤੀ ਅਤੇ ਬੋਲਿਆ ਕਿ I love you. Social media ਦੇ ਉੱਤੇ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਹਾਲਾਂਕਿ ਲਗਾਤਾਰ ਅਜਿਹੀਆਂ ਘਟਨਾ ਵਾਪਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਪੂਰੇ ਵਿਸ਼ੇ ਨੂੰ ਦੇਖਦੇ ਹਾਂ ਤੁਸੀਂ ਆਪਣੇ ਕੀ ਕਮੈਂਟ ਦੇਣਾ ਚਾਹੋਗੇ? ਆਪਣੇ ਕਮੈਂਟ ਕਮੈਂਟ ਬਾਕਸ ਰਾਹੀਂ ਜ਼ਰੂਰ ਸਾਂਝੇ ਕਰਨਾ।